ਕਿਹੜੇ ਇਹੋ ਜਿਹੇ ਅਫਸਰ ਨੇ ਜਿਹੜੇ ਉਹ ਇਸ ਠੱਗੀ ਦੇ ਲਾਲਚ ਦੇ ਵਿੱਚ ਫਸੇ ਤੇ ਠੱਗੀ ਕਿਸ ਤਰ੍ਹਾਂ ਵੱਜੀ ਤੇ ਕੌਣ ਮਾਰਨ ਵਾਲੇ ਸੀ ਤੇ ਗਏ ਕਿੱਥੇ ਬੰਦੇ ਉਹ?
ਜਿਹੜੇ ਆਈ ਏ ਐਸ, ਪੀ ਸੀ ਐਸ, ਪੀ ਪੀ ਐਸ ਇਹ ਜਿਹੜੇ ਅਫਸਰ ਨੇ, ਇਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ।
ਹੂੰ
ਜਿਹੜੇ ਸਾਈਬਰ ਕ੍ਰਾਈਮ ਵਾਲੇ ਲੋਕ ਨੇ, ਲਗਾਤਾਰ ਇਹਨਾਂ ਦੇ ਉੱਤੇ ਠੱਗੀ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ। ਇੱਕ ਸੌ ਸਤਾਰਾਂ ਕਰੋੜ ਰੁਪਏ ਦੀ ਠੱਗੀ ਉਸ ਲੌਬੀ ਨਾਲ ਹੋਈ ਹੈ ਜਿਸ ਲੌਬੀ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਲੌਬੀ ਹੀ ਸਿਸਟਮ ਦੇਸ਼ ਨੂੰ ਚਲਾਉਂਦੀ ਹੈ, ਸਟੇਟ ਨੂੰ ਚਲਾਉਂਦੀ ਹੈ, ਕਿਉਂਕਿ ਆਈ ਏ ਐਸ, ਆਈ ਪੀ ਐਸ, ਪੀ ਪੀ ਐਸ।
ਸਿਸਟਮ ਚਲਾਉਂਦੇ ਨੇ, ਹੂੰ
Patiala ਦੀ ਵੱਡੀ ਐਗਜ਼ਾਮਪਲ ਦੇਖ ਲਓ, ਪਿੱਛੇ ਜਿਹੇ ਦੀ ਗੱਲ ਹੈ ਕਿ ਸਾਬਕਾ ਜਿਹੜੇ ਆਈ ਜੀ ਸੀਗੇ, ਉਹਨਾਂ ਦੇ ਨਾਲ ਅੱਠ ਕਰੋੜ ਰੁਪਏ ਤੋਂ ਵੱਧ ਦੀ ਠੱਗੀ ਹੋਈ।
ਹੂੰ ਸਰ ਜੀ, ਬਿਲਕੁਲ।
ਉਹਨਾਂ ਨੇ ਸੁਸਾਈਡ ਦੀ ਵੀ ਕੋਸ਼ਿਸ਼ ਕੀਤੀ। ਮੈਂਬਰ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੇ ਨਾਲ ਠੱਗੀ ਹੋਈ।
ਹੂੰ ਕੁਛ ਹੀ ਘੰਟ ਕੁਛ ਹੀ ਘੰਟਿਆਂ ਦੇ ਵਿੱਚ ਹੀ
ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਉੱਥੋਂ ਜਿਹੜਾ ਜਮਤਾਰਾ ਉੱਥੋਂ ਫੜ ਕੇ ਲਿਆਇਆ ਗਿਆ ਸੀ। ਅੱਜ ਵੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਨੇ।
ਜੀ।
ਪਰ ਜਿਹੜੀ ਲੱਖ ਲੱਖ, ਦੋ ਦੋ ਲੱਖ, ਪੰਜ ਪੰਜ ਲੱਖ, ਦਸ ਦਸ ਲੱਖ ਰੁਪਏ ਠੱਗੀ ਆਮ ਜਨਤਾ ਨਾਲ ਹੋ ਰਹੀ ਹੈ, ਉਹ ਕਿਹੜੇ ਪਾਸੇ ਗਏ?
ਇਹ ਇੰਨੇ ਪੈਸੇ ਦਿਖਾਉਂਦਾ ਕਿਵੇਂ ਨੇ, ਕਿਵੇਂ ਆਉਂਦੇ ਨੇ, ਕਿ ਸਿਸਟਮ ਕਿਵੇਂ ਚੱਲਦਾ ਹੈਗਾ ਜੀ? ਮਤਲਬ ਇੰਨੇ ਕਰੋੜ ਰੁਪਈਏ ਦੀ ਗੱਲ ਕਰ ਲਈਏ, ਜਿਵੇਂ ਆਪਾਂ ਗੱਲ ਕੀਤੀ ਕਿ ਨਾਰਮਲ ਤਨਖਾਹਾਂ ਹੁੰਦੀਆਂ ਨੇ,
ਆ ਦੇਖੋ, ਲਾਲਚ ਬਹੁਤ ਵੱਡੀ ਚੀਜ਼ ਹੈ। ਸਾਡੇ ਦੇਸ਼ ਦੇ ਵਿੱਚ ਕਾਨੂੰਨ ਬਹੁਤ ਜ਼ਿਆਦਾ ਵੀਕ ਹੈ।
ਹੂੰ
ਜਦੋਂ ਕਾਨੂੰਨ ਵੀਕ ਹੈ, ਪਹਿਲੀ ਗੱਲ ਤਾਂ ਉਹ ਫੜੇ ਹੀ ਨਹੀਂ ਜਾਂਦੇ, ਕਿਉਂਕਿ ਐਫਰਟਸ ਨਹੀਂ ਹੁੰਦੇ। ਐਫਰਟਸ ਕਿਉਂ ਨਹੀਂ ਹੁੰਦੇ? ਕੰਮ ਬੜਾ, ਬੋਝ ਬੜਾ ਕੰਮ ਦਾ, ਐਫਰਟਸ ਨਹੀਂ ਹੁੰਦੇ। ਜਦੋਂ ਐਫਰਟਸ ਨਹੀਂ ਹੁੰਦੇ, ਲੋਕ ਦੋ ਵਾਰ, ਚਾਰ ਵਾਰ, ਦਸ ਵਾਰ ਜਾ ਕੇ ਥੱਕ ਜਾਂਦੇ। ਤੁਸੀਂ ਇਹ ਸਮਝੋ ਵੀ ਜੇਕਰ ਇਹ ਅੰਕੜਾ ਇੱਕ ਸੌ ਸਤਵੰਜਾ ਲੋਕਾਂ ਦਾ ਆਇਆ ਸਾਹਮਣੇ, ਤਾਂ ਕਿੰਨੇ ਲੋਕ ਉਹ ਨੇ ਜਿਨ੍ਹਾਂ ਦਾ ਅੰਕੜਾ ਹਜੇ ਤੱਕ ਸਾਹਮਣੇ ਨਹੀਂ ਆਇਆ?
ਸਾਹਮਣੇ ਨਹੀਂ ਆਇਆ। ਬਿਲਕੁਲ।
ਮਤਲਬ ਉਹ ਚੁੱਪ ਕਰਕੇ ਜਿਹਨਾਂ ਨਾਲ ਪੰਜ ਦਸ ਲੱਖ ਰੁਪਏ ਠੱਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ arth tv Punjab ਤੇ ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਗੱਲ ਕਰਾਂਗੇ ਉਹਨਾਂ ਖਬਰਾਂ ਦੀ ਜੋ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਪਰ ਕਈ ਅਜਿਹੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਤੁਹਾਡਾ ਧਿਆਨ ਨਹੀਂ ਜਾਂਦਾ ਜਾਂ ਤੁਸੀਂ ਉਹਨਾਂ ਨੂੰ ਪੜ੍ਹਦੇ ਹੋ ਤਾਂ ਤੁਹਾਡੇ ਗੱਲ ਕਲੀਅਰ ਨਹੀਂ ਹੁੰਦੀ ਕਿ ਉਹ ਖਬਰ ਹੈ ਕੀ ਸੀ ਤੇ ਉਹਦੇ ਵਿੱਚ ਹੈ ਕੀ ਹੈ। ਇਸ ਦੇ ਉੱਪਰ ਗੱਲਬਾਤ ਕਰਾਂਗੇ। ਅੱਜ ਜੋ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਲਗਭਗ ਡੇਢ ਸੌ ਤੋਂ ਉੱਪਰ ਆਈ ਏ ਐਸ, ਆਈ ਪੀ ਐਸ ਅਫਸਰਾਂ ਦੇ ਇੱਕ ਸੌ ਸਤਾਰਾਂ ਕਰੋੜ ਦੇ ਕਰੀਬ ਜਿਹੜਾ ਹੈਗਾ ਉਹਨਾਂ ਦੇ ਨਾਲ ਠੱਗੀ ਹੋਈ ਹੈ। ਪੂਰਾ ਮਾਮਲਾ ਕੀ ਹੈ, ਇਹ ਪੂਰੇ ਭਾਰਤ ਦਾ ਮਾਮਲਾ ਜਾਂ ਪੰਜਾਬ ਦਾ ਮਾਮਲਾ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। ਸ਼ਰਮਾ ਜੀ, ਸਵਾਗਤ ਹੈ ਪਹਿਲਾਂ ਤੁਹਾਡਾ arth TV Punjab ਦੇ ਉੱਪਰ।
ਬਹੁਤ ਬਹੁਤ ਸ਼ੁਕਰੀਆ ਜੀ।
ਸ਼ਰਮਾ ਜੀ, ਪਹਿਲਾ ਸਵਾਲ ਹੈਗਾ, ਕਹਿੰਦੇ ਆ ਕਿ ਆਈ ਏ ਐਸ ਅਫਸਰ ਤੇ ਆਈ ਪੀ ਐਸ ਅਫਸਰ ਸਭ ਤੋਂ ਪੜ੍ਹੀ ਲਿਖੀ ਕੌਮ, ਜਿਨ੍ਹਾਂ ਨੇ ਪੂਰਾ ਕਹਿ ਸਕਦੇ ਸਮਾਜ ਚਲਾਉਣਾ, ਸਿਸਟਮ ਚਲਾਉਣਾ ਹੈਗਾ, ਉਹਨਾਂ ਦੇ ਨਾਲ ਐਡੀ ਵੱਡੀ ਠੱਗੀ, ਅੰਕੜੇ ਵੀ ਹੈ ਜਿਹੇ ਨੇ।
ਹੂੰ ਜੀ, ਸਿਸਟਮ ਚਲਾਉਣਾ ਹੁੰਦਾ।
ਉਹ ਮੈਨੂੰ ਲੱਗਦਾ ਸ਼ਾਇਦ ਇਹ ਅੰਕੜੇ ਵੀ ਕਲੀਅਰ ਨਾ ਹੋਣੇ ਸੀ ਜੇ ਭਾਰਤ ਸਰਕਾਰ ਵੱਲੋਂ ਹਜੇ ਚਿੱਠੀ ਨਾ ਆਉਂਦੀ। ਕੀ ਉਹ ਅੰਕੜੇ ਨੇ, ਕਿਹੜੇ ਇਹੋ ਜਿਹੇ ਅਫਸਰ ਨੇ ਜਿਹੜੇ ਉਹ ਇਸ ਠੱਗੀ ਦੇ ਲਾਲਚ ਦੇ ਵਿੱਚ ਫਸੇ ਤੇ ਠੱਗੀ ਕਿਸ ਤਰ੍ਹਾਂ ਵੱਜੀ ਤੇ ਕੌਣ ਮਾਰਨ ਵਾਲੇ ਸੀ ਤੇ ਗਏ ਕਿੱਥੇ ਬੰਦੇ ਉਹ?
ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਕਲੀਅਰ ਕਰਾਂ ਕਿ ਜਿਹੜਾ ਹੈ ਸਾਡਾ ਗ੍ਰਹਿ ਮੰਤਰਾਲੇ ਹੈ, ਉਸ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਪੰਜਾਬ ਨੂੰ।
ਹੂੰ
ਪੰਜਾਬ ਨੂੰ ਹਾਈ ਰਿਸਕ ਤੇ ਕਿਹਾ ਗਿਆ ਵੀ ਹਾਈ ਰਿਸਕ ਅਲਰਟ ਹੈ ਪੰਜਾਬ ਦੇ ਵਿੱਚ, ਕਿਉਂਕਿ ਜਿਹੜੇ ਆਈ ਏ ਐਸ, ਪੀ ਸੀ ਐਸ, ਪੀ ਪੀ ਐਸ ਇਹ ਜਿਹੜੇ ਅਫਸਰ ਨੇ, ਇਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ।
ਹੂੰ
ਜਿਹੜੇ ਸਾਈਬਰ ਕ੍ਰਾਈਮ ਵਾਲੇ ਲੋਕ ਨੇ, ਲਗਾਤਾਰ ਇਹਨਾਂ ਦੇ ਉੱਤੇ ਠੱਗੀ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਤੇ ਇਸ ਦੇ ਵਿੱਚ ਬੜਾ ਵੱਡਾ ਅੰਕੜਾ ਇੱਕ ਸੌ ਸਤਾਰਾਂ ਕਰੋੜ ਰੁਪਈਆ, ਇੱਕ ਸੌ ਸਤਾਰਾਂ ਕਰੋੜ ਰੁਪਈਆ ਕਹਿਣ ਦੀ ਗੱਲ ਹੁੰਦੀ ਹੈ, ਪਰ ਉਸ ਦੇ ਵਿੱਚ ਜੇਕਰ ਗੱਲ ਕਰ ਲਈਏ ਇੱਕ ਸੌ ਸਤਾਰਾਂ ਕਰੋੜ ਰੁਪਏ ਦੀ ਠੱਗੀ ਉਸ ਲੌਬੀ ਨਾਲ ਹੋਈ ਹੈ ਜਿਸ ਲੌਬੀ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਲੌਬੀ ਹੀ ਸਿਸਟਮ ਦੇਸ਼ ਨੂੰ ਚਲਾਉਂਦੀ ਹੈ, ਸਟੇਟ ਨੂੰ ਚਲਾਉਂਦੀ ਹੈ, ਕਿਉਂਕਿ ਆਈ ਏ ਐਸ, ਆਈ ਪੀ ਐਸ, ਪੀ ਪੀ ਐਸ ਇਹ ਲੋਕਾਂ ਦਾ ਸੁਪਨਾ ਹੁੰਦਾ ਵੀ ਮੈਂ ਇਹ ਬਣਨਾ, ਮੇਰਾ ਬੱਚਾ ਇਹ ਬਣ ਜਾਵੇ।
ਸਿਸਟਮ ਚਲਾਉਂਦੇ ਨੇ,
ਸੋ ਉਹ ਲੌਬੀ ਦੇ ਨਾਲ ਜੋ ਠੱਗੀ ਹੁੰਦੀ ਹੈ ਤੇ ਫਿਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣ ਜਾਂਦਾ ਕਿ ਆਮ ਲੋਕਾਂ ਦਾ ਕੀ ਬਣਦਾ ਹੋਏਗਾ। ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੁੰਦਾ, ਜਦੋਂ ਕਿਸੇ ਆਮ ਵਿਅਕਤੀ ਨਾਲ, ਮੇਰੇ ਨਾਲ ਠੱਗੀ ਹੋ ਜਾਏਗੀ, ਮੈਂ ਕਿੱਥੇ ਜਾਊਂਗਾ? ਪੀਪੀਐਸ ਕੋਲ।
ਬਿਲਕੁਲ।
ਠੀਕ ਹੈ, ਮੈਂ ਕਿੱਥੇ ਜਾਊਂਗਾ? ਆਈਏਐਸ ਕੋਲ। ਮੈਂ ਕਿੱਥੇ ਜਾਊਂਗਾ?
ਆਈ ਪੀ ਐਸ, ਹਾਂਜੀ।
ਆਈਪੀਐਸ ਕੋਲ। ਇਹਨਾਂ ਤਿੰਨਾਂ ਲੋਬੀਆਂ ਜਾਊਂਗਾ ਨਾ, ਸਭ ਤੋਂ ਪਹਿਲਾਂ ਦੇਖ ਲਓ ਵੀ ਮੈਨੂੰ ਆਈਪੀਐਸ ਕੋਲ ਜਾਣਾ ਪਏਗਾ, ਉਸ ਤੋਂ ਬਾਅਦ ਰਿਪੋਰਟ ਦਰਜ ਹੋਊਗੀ, ਜੇ ਨਹੀਂ ਮੈਨੂੰ ਇਨਸਾਫ ਮਿਲੂਗਾ ਪੀਪੀਐਸ, ਜੇ ਉਧਰ ਵੀ ਕੁਝ ਨਹੀਂ ਸੁਣੂਗਾ ਆਈਏਐਸ, ਇਹਨਾਂ ਕੋਲ ਜਾਣਾ ਮੈਨੇ।
ਹੂੰ
ਪਰ ਇਹ ਤਾਂ ਖੁਦ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਵੱਡਾ ਅੰਕੜਾ ਹੈ, ਇੱਕ ਸੌ ਸਤਾਰਾਂ ਕਰੋੜ ਰੁਪਏ ਦਾ ਅੰਕੜਾ ਹੈ, ਜਿਹੜਾ ਕਿ ਕੇਂਦਰ ਕਹਿੰਦਾ, ਅਸੀਂ ਨਹੀਂ ਕਹਿ ਰਹੇ। ਤੇ ਇਸ ਦੀਆਂ ਕਈ ਐਗਜ਼ਾਮਪਲਾਂ ਸਾਡੇ ਕੋਲ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂ ਕਿ ਇੱਕ ਸੌ ਸਤਵੰਜਾ ਅਫਸਰਾਂ ਦੇ ਨਾਲ ਇਹ ਠੱਗੀ ਹੋ ਚੁੱਕੀ ਹੈ।
ਹੂੰ
ਪਟਿਆਲਾ ਦੀ ਵੱਡੀ ਐਗਜ਼ਾਮਪਲ ਦੇਖ ਲਓ, ਪਿੱਛੇ ਜਿਹੇ ਦੀ ਗੱਲ ਹੈ ਕਿ ਸਾਬਕਾ ਜਿਹੜੇ ਆਈਜੀ ਸੀਗੇ, ਉਹਨਾਂ ਦੇ ਨਾਲ ਅੱਠ ਕਰੋੜ ਰੁਪਏ ਤੋਂ ਵੱਧ ਦੀ ਠੱਗੀ ਹੋਈ।
ਹੂੰ ਜੀ, ਬਿਲਕੁਲ।
ਉਹਨਾਂ ਨੇ ਸੁਸਾਈਡ ਦੀ ਵੀ ਕੋਸ਼ਿਸ਼ ਕੀਤੀ। ਚਲੋ ਪਟਿਆਲਾ ਪੁਲਿਸ ਦੇ ਜਿਹੜੇ ਹੋਣਹਾਰ ਐਸਐਚਓ ਸੀ ਉਹ ਮੁੜ ਕੇ ਪਹੁੰਚ ਗਏ, ਗੇਟ ਟੱਪ ਕੇ ਉਹਨਾਂ ਨੂੰ ਬਚਾ ਲਿੱਤਾ ਗਿਆ। ਪਰ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦੀ ਖਬਰ ਡੀਜੀਪੀ ਤੱਕ ਨਹੀਂ ਪਹੁੰਚਦੀ, ਜਿਨ੍ਹਾਂ ਦੀ ਖਬਰ ਲੋਕਲ ਥਾਣੇ ਤੱਕ ਨਹੀਂ ਪਹੁੰਚਦੀ, ਉਹਨਾਂ ਨੂੰ ਕੌਣ ਬਚਾਏਗਾ? ਵੱਡਾ ਅੰਕੜਾ। ਉਸ ਤੋਂ ਬਾਅਦ ਮੈਂ ਕਰਨਲ ਸਾਹਿਬ ਦੀ ਗੱਲ ਕਰਦਾ, ਇੱਕ ਕਰਨਲ ਦਾ ਵੀ ਜ਼ਿਕਰ ਤੁਹਾਨੂੰ ਯਾਦ ਹੋਣਾ ਪਿੱਛੇ ਜੇ ਹੋਇਆ, ਤਿੰਨ ਕਰੋੜ ਕੁਛ ਲੱਖ ਰੁਪਏ ਠੱਗੀ ਉਹਨਾਂ ਦੇ ਨਾਲ ਹੋਈ। ਇਸ ਤੋਂ ਇਲਾਵਾ ਡਿਜੀਟਲ ਅਰੈਸਟ, ਆਪਾਂ ਇੱਕ ਐਪੀਸੋਡ ਵੀ ਕੀਤਾ ਸੀ ਵੀ ਇਸ ਨਾਂ ਦਾ, ਇਸ ਸ਼ਬਦ ਦਾ ਕੋਈ ਵੀ ਕਾਨੂੰਨੀ ਨਹੀਂ ਹੈ, ਕੋਈ ਮਾਇਨੇ ਨਹੀਂ ਹੈ, ਉਸ ਦੇ ਨਾਲ ਵੀ ਅਠਵੰਜਾ ਲੱਖ ਰੁਪਏ ਠੱਗੀ ਹੋ ਗਈ।
ਕੋਈ ਮਾਇਨੇ ਨਹੀਂ ਹੈਗੇ, ਬਿਲਕੁਲ।
ਇਹ ਅਠਵੰਜਾ ਲੱਖ ਦੀ ਠੱਗੀ ਅਫਸਰ ਨਾਲ ਹੋਈ ਹੈ ਤਾਂ ਅੱਜ ਅਖਬਾਰਾਂ ਦੀ ਚਰਚਾ ਹੈ। ਇਹ ਠੱਗੀ ਹਰ ਰੋਜ਼ ਕਿਸੇ ਨਾ ਕਿਸੇ ਨਾਲ ਹੋ ਰਹੀ ਹੈ। ਮੈਂ ਜਾਣਦਾ ਪਟਿਆਲਾ ਦੇ ਵਿੱਚ ਇੱਕ ਬੰਦੇ ਨਾਲ ਬੱਤੀ ਲੱਖ ਰੁਪਏ ਠੱਗੀ ਹੋਈ। ਉਸ ਨੂੰ ਪਟਿਆਲਾ ਸ਼ਹਿਰ ਦੇ ਇੱਕ ਨਾਮੀ ਹੋਟਲ ਦੇ ਵਿੱਚ ਰੱਖਿਆ ਗਿਆ, ਚਾਰ ਦਿਨ ਉਹ ਬੰਦਾ ਡਿਜੀਟਲ ਅਰੈਸਟ ਦੇ ਵਿੱਚ ਰਿਹਾ ਤੇ ਉਸ ਦੇ ਨਾਲ ਠੱਗੀ ਹੋ ਗਈ। ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਲੋਕ ਨੇ ਜਿਹੜੇ ਛੋਟੀ ਛੋਟੀ ਠੱਗੀਆਂ ਹੁੰਦੀਆਂ, ਉਸ ਤੋਂ ਬਾਅਦ ਜਦੋਂ ਥਾਣੇ ਜਾਂਦੇ ਆ ਤਾਂ ਉਹ ਕਹਿੰਦੇ ਵੀ ਇਹਦਾ ਕੀ ਕੁਝ ਨਹੀਂ ਹੋਣਾ ਜੀ, ਅਗਰ ਤੁਹਾਡੇ ਨਾਲ ਲੱਖ ਦੋ ਲੱਖ ਰੁਪਏ ਠੱਗੀ ਹੋ ਗਈ ਨਾ, ਤੁਸੀਂ ਚਲੇ ਜਾਓਗੇ, ਉਹ ਕਹਿਣਗੇ ਕੁਝ ਨਹੀਂ ਹੁੰਦਾ ਯਾਰ, ਕਿੱਥੋਂ ਲੱਭਾਂਗੇ, ਇਹ ਤਾਂ ਬਾਹਰ ਰਹਿੰਦੇ ਆ, ਇਹ ਤਾਂ ਕਿਤੇ ਹੋਰ ਚਲੇ ਜਾਂਦੇ ਆ। ਤੁਸੀਂ ਦੇਖੋ ਆਈਜੀ ਸਾਹਿਬ ਦੇ ਮਾਮਲੇ ਦੇ ਵਿੱਚ ਫੜੇ ਗਏ ਕਿ ਨਹੀਂ ਫੜੇ ਗਏ?
ਬਿਲਕੁਲ ਫੜੇ ਗਏ।
ਇਸ ਤੋਂ ਪਹਿਲਾਂ ਸਾਬਕਾ ਵਿਦੇਸ਼ ਰਾਜ ਮੰਤਰੀ, ਮੈਂਬਰ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੇ ਨਾਲ ਠੱਗੀ ਹੋਈ।
ਹੂੰ ਕੁਛ ਹੀ ਘੰਟ ਕੁਛ ਹੀ ਘੰਟਿਆਂ ਦੇ ਵਿੱਚ ਹੀ।
ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਉੱਥੋਂ ਜਿਹੜਾ ਜਮਤਾਰਾ ਉਹ ਉੱਥੋਂ ਫੜ ਕੇ ਲਿਆਇਆ ਗਿਆ ਸੀ, ਅੱਜ ਵੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਨੇ।
ਜੀ।
ਪਰ ਜਿਹੜੀ ਲੱਖ ਲੱਖ, ਦੋ ਦੋ ਲੱਖ, ਪੰਜ ਪੰਜ ਲੱਖ, ਦਸ ਦਸ ਲੱਖ ਰੁਪਏ ਠੱਗੀ ਆਮ ਜਨਤਾ ਨਾਲ ਹੋ ਰਹੀ ਹੈ, ਉਹ ਕਿਹੜੇ ਪਾਸੇ ਗਏ? ਉਹ ਤਾਂ ਕਿਸੇ ਗਿਣਤੀ 'ਚ ਨਹੀਂ ਹੈਗੇ, ਕੰਪਲੇਨ ਨਹੀਂ ਦਰਜ ਹੁੰਦੀ।
ਇਹ ਵੀ ਸ਼ਾਇਦ ਇਹ ਸ਼ਰਮਾ ਜੀ, ਇਹ ਵੀ ਸ਼ਾਇਦ ਕਲੀਅਰ ਨਾ ਹੁੰਦਾ ਕਿ ਜੇ ਇਹ ਠੱਗੀ ਤੁਹਾਡੇ ਵਾਲੀ ਗੱਲ ਆ ਵੀ ਜੇ ਇਹ ਆਈ ਏ ਐਸ ਤੇ ਆਈ ਪੀ ਐਸ ਅਫਸਰਾਂ ਤੇ ਜਿਵੇਂ ਤੁਸੀਂ ਗੱਲ ਕੀਤੀ ਆ, ਇਹਨਾਂ ਵੱਡੇ ਅਫਸਰਾਂ ਦੇ ਨਾਲ ਨਾ ਹੁੰਦੀ ਤਾਂ ਸ਼ਾਇਦ ਇਹ ਗੱਲ ਕਲੀਅਰ ਨਾ ਹੁੰਦੀ।
ਹੂੰ
ਤੇ ਦੂਜੀ ਗੱਲ, ਇਸ ਦੇ ਵਿੱਚ ਗ੍ਰਹਿ ਮੰਤਰਾਲੇ ਵੱਲੋਂ ਵੀ ਕਹਿੰਦੇ ਇੱਕ ਚਿੱਠੀ ਆਈ ਹੋਈ ਹੈ, ਕਹਿੰਦੇ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ, ਕਹਿੰਦੇ ਇਹ ਵੱਡਾ ਜਿਹੜਾ ਅਟੈਕ ਆ ਜ਼ਿਆਦਾ ਇਹ ਪੰਜਾਬ ਦੇ ਉੱਪਰ ਜਿਹੜਾ ਅਫਸਰਾਂ ਦੇ ਉੱਪਰ ਆ, ਉਹਨਾਂ ਨਾਲ ਜਿਹੜੀ ਇਸ ਤਰ੍ਹਾਂ ਦੀ ਠੱਗੀ ਹੋ ਰਹੀ ਹੈ ਕਹਿੰਦੇ।
ਲੱਗਦਾ ਪੰਜਾਬ ਦੇ ਆਈ ਏ ਐਸ ਪੀ ਸੀ ਐਸਾਂ ਕੋਲ ਪੈਸਾ ਬਹੁਤ ਜ਼ਿਆਦਾ, ਇਸ ਕਰਕੇ ਉਹ ਠੱਗੀ ਦਾ ਸ਼ਿਕਾਰ ਹੋ ਰਹੇ।
ਹੂੰ
ਨਹੀਂ ਤਾਂ ਦੇਖੋ ਇੰਨੇ ਵੱਡੇ ਵੱਡੇ ਜਿਹੜੇ ਅਮਾਉਂਟਸ ਆਉਂਦੇ ਆ, ਇਹ ਕਿੱਥੋਂ ਸਾਹਮਣੇ ਆ ਰਹੇ? ਕਿਉਂਕਿ ਇੱਕ ਸੈਲਰੀ ਹੁੰਦੀ ਹੈ ਹਰ ਬੰਦੇ ਦੀ, ਉਸ ਸੈਲਰੀ ਤੋਂ ਚਾਲੀ ਪਰਸੈਂਟ ਜਿਹੜੀ ਤੁਸੀਂ ਸੇਵਿੰਗ ਕਰ ਸਕਦੇ ਹੋ। ਕੁਝ ਲੋਕ ਪਹਿਲਾਂ ਤੋਂ ਅਮੀਰ ਹੈਗੇ ਆ, ਉਹਨਾਂ ਕੋਲ ਪੈਸੇ ਹੋਣਗੇ ਜਾਂ ਕਿਸੇ ਕੋਲ ਜ਼ਮੀਨ ਜਾਇਦਾਦ ਹੈ, ਉਸ ਪੈਸੇ ਦਾ ਉਹ ਰੱਖਦੇ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂਗਾ, ਇੱਥੇ ਇੱਕ ਸੌ ਅਠਾਈ ਲੋਕ ਉਹ ਨੇ ਇਸੇ ਲੌਬੀ ਦੇ ਜਿਨ੍ਹਾਂ ਨੇ ਡਬਲ ਮਨੀ ਸਕੀਮ 'ਚ ਪੈਸਾ ਫਸਾਇਆ ਕਿ ਆ ਤੁਸੀਂ ਦਸ ਲੱਖ ਰੁਪਏ ਦਿਓ, ਪੰਜ ਲੱਖ ਰੁਪਏ ਦਿਓ, ਦਸ ਲੱਖ ਮਿਲ ਜੂਗਾ, ਦੋ ਲੱਖ ਰੁਪਏ ਦਿਓ, ਚਾਰ ਲੱਖ ਰੁਪਏ ਮਿਲੂ।
ਹੂੰ
ਉਹ ਪਹਿਲਾਂ ਸਟਾਰਟਿੰਗ ਦੇ ਵੀ ਦੋ ਦੋ ਲੱਖ ਰੁਪਏ ਦਿੰਦੇ ਆ, ਉਹਨਾਂ ਨੂੰ ਚਾਰ ਚਾਰ ਲੱਖ ਰੁਪਏ ਵਾਪਸ ਆਉਂਦਾ।
ਹੂੰ
ਉਸ ਤੋਂ ਬਾਅਦ ਕਰਦੇ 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 ਜਿਸ ਦਿਨ ਉਹ ਰਕਮ ਪੰਜਾਹ ਲੱਖ ਤੇ ਚਲੀ ਜਾਂਦੀ ਹੈ, ਉਸ ਤੋਂ ਬਾਅਦ ਕਨੈਕਸ਼ਨ ਕੱਟ ਹੋ ਜਾਂਦਾ, ਉਸ ਤੋਂ ਬਾਅਦ ਫੋਨ ਬੰਦ ਹੋ ਜਾਂਦੇ ਆ, ਅਕਾਊਂਟ ਬੰਦ ਹੋ ਜਾਂਦੇ, ਸਭ ਕੁਝ ਬੰਦ ਹੋ ਜਾਂਦਾ। ਇੱਕ ਪੂਰਾ ਨੈਟਵਰਕ ਹੈ। ਹੁਣ ਆ ਪਿੱਛੇ ਜੇ ਅੱਠ ਬੰਦੇ ਫੜ ਕੇ ਲਈ ਪਟਿਆਲਾ ਪੁਲਿਸ, ਉਹ ਇੱਕ ਨੈਟਵਰਕ ਸੀ, ਉਹ ਦੁਬਈ ਤੱਕ ਬੈਠੇ ਸੀ।
ਬਿਲਕੁਲ।
ਇਸੇ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠ ਕੇ ਲੋਕ ਆਪਣਾ ਜਿਹੜਾ ਪੂਰਾ ਸ਼ੜਯੰਤਰ ਰਚਦੇ ਆ, ਇੱਕ ਜਾਲ ਵਿਛਾਇਆ ਜਾਂਦਾ। ਇੱਕ ਆਮ ਵਿਅਕਤੀ ਨੂੰ ਫਸਾਉਣਾ ਸੌਖਾ ਹੁੰਦਾ, ਪਰ ਇੱਕ ਆਈ ਏ ਐਸ, ਇੱਕ ਪੀ ਸੀ ਐਸ ਨੂੰ ਫਸਾਉਣਾ ਬਹੁਤ ਮੁਸ਼ਕਲ ਹੁੰਦਾ।
ਜੀ। ਇਹ ਇਸੇ ਤੇ ਹੀ ਮੇਰਾ ਸਵਾਲ ਹੈਗਾ, ਜਿਵੇਂ ਤੁਸੀਂ ਗੱਲ ਕੀਤੀ ਅਫਸਰਾਂ ਦੀ ਗੱਲ ਕੀਤੀ ਹੈ ਨਾ, ਅਫਸਰ ਨੇ ਲੋਕਾਂ ਨੂੰ ਸਮਝਾਉਂਦੇ ਨੇ ਸਾਈਬਰ ਦੇ ਉੱਪਰ ਕਿੰਨੀਆਂ ਜ਼ਿਆਦਾ ਹੈਗਾ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ, ਪੁਲਿਸ ਦੀ ਗੱਲ ਕਰ ਲਈਏ, ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਉਹ ਪਾਉਂਦੇ ਨੇ, ਇੱਕ ਮਤਲਬ ਸਿਵਲ ਪ੍ਰਸ਼ਾਸਨ ਦੀ ਗੱਲ ਕਰ ਲਈਏ, ਉਹ ਪਾਉਂਦੇ ਨੇ, ਪਰ ਇਹ ਖੁਦ ਇਹੋ ਜਿਹਾ ਸ਼ਿਕਾਰ ਹੋ ਰਹੇ ਨੇ।
ਜੀ ਜੀ।
ਔਰ ਦੂਜੀ ਚੀਜ਼, ਜਿਹੜੇ ਇਹਨਾਂ ਕੋਲੇ ਪੈਸੇ ਆਏ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਸਾਰੀ ਆਨਲਾਈਨ ਪੇਮੈਂਟਾਂ ਹੁੰਦੀਆਂ ਨੇ, ਇਹ ਤਾਂ ਹੈ ਨਹੀਂ ਕੋਈ ਮਤਲਬ ਨਗਦ ਵਾਲਾ ਹਿਸਾਬ ਕਿਤਾਬ ਹੁੰਦਾ, ਆਨਲਾਈਨ ਹੁੰਦੀ।
ਹੂੰ
ਇਹ ਇੰਨੇ ਪੈਸੇ ਦਿਖਾਉਂਦਾ ਕਿਵੇਂ ਨੇ, ਕਿਵੇਂ ਆਉਂਦੇ ਨੇ, ਕਿ ਸਿਸਟਮ ਕਿਵੇਂ ਚੱਲਦਾ ਹੈਗਾ ਜੀ? ਮਤਲਬ ਇੰਨੇ ਕਰੋੜ ਰੁਪਈਏ ਦੀ ਗੱਲ ਕਰ ਲਈਏ, ਜਿਵੇਂ ਆਪਾਂ ਗੱਲ ਕੀਤੀ ਕਿ ਨਾਰਮਲ ਤਨਖਾਹਾਂ ਹੁੰਦੀਆਂ ਨੇ।
ਆ ਦੇਖੋ, ਲਾਲਚ ਬਹੁਤ ਵੱਡੀ ਚੀਜ਼ ਹੈ। ਜਦੋਂ ਕਿਸੇ ਨੂੰ ਲਾਲਚ ਦਿੱਤਾ ਜਾਂਦਾ ਵੀ ਤੇਰੇ ਸੌ ਰੁਪਏ ਦੋ ਸੌ 'ਚ ਤਬਦੀਲ ਹੋ ਜਾਣਗੇ, ਆ ਲੋਕ ਲਾਟਰੀਆਂ ਪਾਉਂਦੇ ਹੀ ਆ, ਸੱਟਾ ਖੇਡਦੇ ਹੀ ਆ, ਇਹ ਕਿਉਂ ਖੇਡਦੇ? ਲਾਲਚ, ਮਤਲਬ ਇੱਕ ਸੌ ਰੁਪਇਆ ਦੋ ਸੌ ਬਣ ਜਾਊਗਾ। ਇਦਾਂ ਹੀ ਵੱਡੇ ਲੋਕਾਂ ਦਾ ਵੱਡਾ ਲਾਲਚ, ਉਹ ਲੱਖਾਂ ਨੂੰ ਲੱਖਾਂ 'ਚ, ਲੱਖਾਂ 'ਚੋਂ ਕਰੋੜਾਂ 'ਚ ਕਨਵਰਟ ਕਰਨ ਦੇ ਮਾਰੇ ਇਹਨਾਂ ਜਾਲਾਂ ਦੇ ਵਿੱਚ ਫਸ ਜਾਂਦੇ ਆ। ਇਹ ਸ਼ੜਯੰਤਰ ਇਸ ਤਰ੍ਹਾਂ ਰਚਿਆ ਜਾਂਦਾ ਕਿ ਆਮ ਬੰਦਾ ਤਾਂ ਭੰਬਲ ਭੂਸੇ 'ਚ ਹੀ ਪੈ ਜਾਂਦਾ ਵੀ ਕਿਵੇਂ ਹੋਊਗਾ, ਕਿਉਂਕਿ ਉਹਨੂੰ ਜਦੋਂ ਉਹਨੇ ਪੰਜ ਹਜ਼ਾਰ ਦਸ ਹਜ਼ਾਰ ਦਿੱਤਾ ਤੇ ਉਹਨੂੰ ਦਸ ਹਜ਼ਾਰ ਨਾਲ ਦੀ ਨਾਲ ਵਾਪਸ ਆ ਗਿਆ ਕੁਝ ਦਿਨਾਂ। ਤੁਸੀਂ ਦੇਖਿਆ ਨਹੀਂ ਇਹ ਜਿਹੜੀਆਂ ਕੰਪਨੀਆਂ ਹੁੰਦੀਆਂ, ਚੇਨ ਸਿਸਟਮ ਵਾਲੀਆਂ ਕੰਪਨੀਆਂ ਹੁੰਦੀਆਂ, ਕਿਵੇਂ ਫਸਾਉਂਦੀਆਂ ਬੰਦੇ ਨੂੰ, ਪੈਂਤੀ ਸੌ ਰੁਪਏ ਦਿਓ ਜੀ, ਪੈਂਤੀ ਸੌ ਰੁਪਏ 'ਚ ਵੀ ਤੁਹਾਨੂੰ, ਹਾਂ ਉਹ ਅਲੱਗ ਤੋਂ ਇੱਕ ਹੋਰ ਬਹੁਤ ਸਾਰੀਆਂ ਕਰੰਸੀਜ਼ ਆ ਜਾਂਦੀਆਂ।
ਬਿਲਕੁਲ ਜੀ। ਉਹ ਚਿੱਟ ਫੰਡ ਵਾਲਾ ਜਿਹੜਾ ਸਿਸਟਮ ਹੁੰਦਾ ਸੀ।
ਇਹ ਲੋਕਾਂ ਨੂੰ ਭਰਮਾਇਆ ਜਾਂਦਾ, ਭਰਮਾ ਕੇ ਫਸਾਇਆ ਜਾਂਦਾ।
ਹੂੰ
ਫਿਰ ਤੁਹਾਡੇ ਅੱਗੇ ਉਹ ਚਿਹਰੇ ਕੀਤੇ ਜਾਂਦੇ ਜਿਹਨਾਂ ਤੁਸੀਂ ਫੇਤ ਕਰਦੇ ਹੋ, ਫਿਰ ਉਹ ਚਿਹਰੇ ਅੱਗੇ ਕਰਕੇ ਫਿਰ ਫਸਦੇ ਆ। ਹੁਣ ਇਹ ਸਵਾਲ ਤਾਂ ਇਹ ਹੈ ਕਿ ਇਹ ਭਾਰਤ ਦੇ ਵਿੱਚ ਇੰਨਾ ਵਾਧਾ ਕਿਉਂ ਜਾ ਰਿਹਾ, ਕਿਉਂ ਬਾਰ-ਬਾਰ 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 ਹਰ ਰੋਜ਼ ਰਿਪੀਟ ਹੋ ਰਿਹਾ? ਇਸ ਦੇ ਉੱਤੇ ਕੇਂਦਰ ਵੀ ਚਰਚਾ ਕਰ ਰਹੀ ਹੈ, ਇਸ ਤੇ ਸਟੇਟ ਗਵਰਨਮੈਂਟਸ ਵੀ ਚਰਚਾ ਕਰ ਰਹੀਆਂ, ਇਸ ਦੇ ਉੱਤੇ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਬਾਰ-ਬਾਰ ਤੁਹਾਡੇ ਫੋਨ ਕਾਲਸ ਦੇ ਉੱਤੇ ਬੈਕ ਰਿੰਗਟੋਨ ਜਿਹੜੀ ਹੁੰਦੀ ਹੈ ਉਹ ਬੋਲ ਰਹੀ ਹੈ ਕਿ ਇਹ ਦਸ ਅੰਕਾਂ ਦਾ ਨੰਬਰ ਨਹੀਂ ਮੰਗਦੇ, ਤੁਸੀਂ ਓ ਟੀ ਪੀ ਨਾ ਦਿਓ, ਤੁਸੀਂ ਆਪਣੀ ਡਿਟੇਲ ਸ਼ੇਅਰ ਨਾ ਕਰੋ। ਫਿਰ ਵੀ ਲੋਕ ਹਰ ਰੋਜ਼ ਸ਼ਿਕਾਰ ਕਿਉਂ ਹੋ ਰਹੇ ਹੈ? ਉਹਦਾ ਵੱਡਾ ਕਾਰਨ ਦੱਸਣਾ ਮੈਂ, ਜੇਕਰ ਤੁਸੀਂ ਅਮਰੀਕਾ ਦੇ ਵਿੱਚ ਕੋਈ ਸਾਈਬਰ ਠੱਗੀ ਕਰਦਾ ਤੁਹਾਡੇ ਨਾਲ ਨਾ, ਉਹਨੂੰ ਦਸ ਤੋਂ ਵੀਹ ਸਾਲ ਦੀ ਸਜ਼ਾ ਹੁੰਦੀ ਹੈ, ਤੇ ਜਿੰਨੇ ਉਹਨੇ ਠੱਗੀ ਮਾਰੀ ਹੁੰਦੀ ਹੈ ਉਸ ਤੋਂ ਕਈ ਗੁਣਾ ਪੈਸੇ ਉਸ ਤੋਂ ਵਾਪਸ ਲਿੱਤੇ ਜਾਂਦੇ, ਚਾਹੇ ਉਹਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇ, ਜਿਵੇਂ ਮਰਜ਼ੀ ਉਹ ਤੋਂ ਪੈਸੇ ਲਿੱਤੇ ਜਾਣ। ਸਾਡੇ ਦੇਸ਼ ਦੇ ਵਿੱਚ ਕਾਨੂੰਨ ਬਹੁਤ ਜ਼ਿਆਦਾ ਵੀਕ ਹੈ। ਜਦੋਂ ਕਾਨੂੰਨ ਵੀਕ ਹੈ, ਪਹਿਲੀ ਗੱਲ ਤਾਂ ਉਹ ਫੜੇ ਹੀ ਨਹੀਂ ਜਾਂਦੇ ਕਿਉਂਕਿ ਐਫਰਟਸ ਨਹੀਂ ਹੁੰਦੇ। ਐਫਰਟਸ ਕਿਉਂ ਨਹੀਂ ਹੁੰਦੇ? ਕੰਮ ਬੜਾ, ਬੋਝ ਬੜਾ ਕੰਮ ਦਾ, ਐਫਰਟਸ ਨਹੀਂ ਹੁੰਦੇ। ਜਦੋਂ ਐਫਰਟਸ ਨਹੀਂ ਹੁੰਦੇ, ਲੋਕ ਦੋ ਵਾਰ, ਚਾਰ ਵਾਰ, ਦਸ ਵਾਰ ਜਾ ਕੇ ਥੱਕ ਜਾਂਦੇ, ਸਾਈਬਰ ਕ੍ਰਾਈਮ 'ਚ ਜਾਣਾ ਪੈਂਦਾ।
ਥਾਣੇ ਜਾਂਦਾ। ਪਹਿਲਾਂ ਮੇਰੀ ਦੱਸਦਾ, ਇੱਕ ਇੱਥੇ ਇੱਥੇ ਵੀ ਇੱਕ ਮੁੰਡੇ ਨਾਲ ਠੱਗੀ ਹੋਈ ਸੀਗੀ, ਉਹਦੀ ਐਕਚੁਅਲੀ ਵਾਈਫ ਕੋਲੇ ਉਹਦਾ ਨੰਬਰ ਸੀਗਾ, ਜਿਵੇਂ ਉਹ ਜਿਵੇਂ ਜਿਹੜਾ ਆਨਲਾਈਨ ਪੇਮੈਂਟ ਵਾਲਾ ਸਿਸਟਮ ਐਪਲੀਕੇਸ਼ਨ ਸੀ, ਉਹਦੀ ਵਾਈਫ ਦੇ ਅਕਾਊਂਟ ਉਹਦੇ ਅਕਾਊਂਟ ਦੇ ਵਿੱਚ ਇੱਕ ਲੱਖ ਰੁਪਏ ਨਿਕਲ ਗਿਆ।
ਹੂੰ
ਉਹ ਮੈਨੂੰ ਕਹਿੰਦਾ ਭਾਜੀ ਐਂ ਕਰਕੇ, ਕਹਿੰਦਾ ਯਾਰ ਪੈਸੇ ਨਿਕਲ ਗਏ। ਹੁਣ ਉਹਦੀ ਘਰ ਵਾਲੀ ਡਰਦੀ ਮਾਰੀ ਦੱਸ ਨਹੀਂ ਰਹੀ ਸੀ ਉਹਨੂੰ।
ਹੂੰ
ਪਹਿਲਾਂ ਤਾਂ ਇੱਕ ਇਹ ਵੀ ਹੈ ਘਰ ਦੇ ਵਿੱਚ ਵੀ ਪ੍ਰੋਬਲਮ ਹੈ, ਉਹਦੀ ਘਰ ਵਾਲੀ ਦੱਸ ਨਹੀਂ ਰਹੀ ਸੀ ਕਿ ਭਾਈ ਮੇਰੇ ਅਕਾਊਂਟ ਦੇ ਵਿੱਚ ਇੱਕ ਲੱਖ ਰੁਪਏ ਨਿਕਲ ਗਿਆ। ਹੌਲੀ ਹੌਲੀ ਜਦੋਂ ਡਰਦੀ ਮਾਰੀ ਨੇ ਦੱਸਿਆ ਉਹਨੇ, ਤਾਂ ਉਹ ਬੰਦਾ ਕਹਿੰਦਾ ਯਾਰ ਭਾਜੀ ਮੈਂ ਕਿੱਥੇ, ਕਹਿੰਦਾ ਪੁਲਿਸ ਨੂੰ ਜਾ ਕੇ ਦੱਸੂਗਾ, ਕਹਿੰਦਾ ਫਿਰ ਉਹ ਕਿੱਥੇ ਲੱਭਣਗੇ, ਕਹਿੰਦਾ ਮੇਰੇ ਲੱਖ ਤਾਂ ਕਹਿੰਦਾ ਮੇਰਾ ਗਿਆ, ਕਹਿੰਦਾ ਲੱਖ ਮੇਰਾ ਉਹਨੂੰ ਲੱਭਣ ਦੇ ਵਿੱਚ ਲੱਗ ਜਾਣਾ, ਕਹਿੰਦਾ ਕਹਿੰਦਾ ਕਿਉਂਕਿ ਜਾਊਂਗਾ ਆਊਂਗਾ, ਕਹਿੰਦਾ ਮੇਰੀ ਸਰਦਰਦੀ ਵੱਧ ਜਾਣੀ ਹੈ ਕਹਿੰਦਾ।
ਹੂੰ ਹੂੰ ਇਹੀ ਇਹੀ ਸਮੱਸਿਆ ਹੈ ਜੀ, ਕਿਉਂਕਿ ਦੇਸ਼ ਦੇ ਵਿੱਚ ਕਾਨੂੰਨ ਬੜਾ ਸੌਫਟ ਹੈ। ਅਗਰ ਫੜ ਵੀ ਲੈਣਗੇ ਤਾਂ ਸਜ਼ਾ ਹੁੰਦੇ ਹੁੰਦੇ ਪੰਜ ਸੱਤ ਸਾਲ, ਦਸ ਸਾਲ ਲੱਗ ਜਾਣਗੇ, ਤੇ ਜਦੋਂ ਸਜ਼ਾ ਹੋਊਗੀ ਵੀ ਤਾਂ ਕਿੰਨੀ ਕੁ ਸਜ਼ਾ ਹੋ ਜਾਊਗੀ? ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਹੈ, ਫੜਦੇ ਸਾਰ ਉਸ ਨੂੰ ਦਸ ਸਾਲ ਤੋਂ ਵੀਹ ਸਾਲ ਦੀ ਸਜ਼ਾ, ਬੰਦੇ ਦੀ ਜ਼ਿੰਦਗੀ ਲੰਘ ਜਾਂਦੀ ਹੈ, ਫਿਰ ਉਹ ਪੈਸਾ ਵਾਪਸ ਔਰ ਕਈ ਗੁਣਾ ਵਧਾ ਕੇ, ਮਤਲਬ ਦੋ ਦੋ ਕਰੋੜ ਰੁਪਏ ਤੱਕ ਦਾ ਜੁਰਮਾਨਾ ਹੈ। ਜੇਕਰ ਇੱਕ ਹਜ਼ਾਰ ਡਾਲਰ ਜਾਂ ਇਦਾਂ ਢਾਈ ਲੱਖ ਡਾਲਰ ਦਾ ਜੁਰਮਾਨਾ ਤੇ ਇੱਕ ਕਰੋੜ ਤੋਂ ਉੱਪਰ ਬਣਦਾ, ਇਹ ਦੋ ਕਰੋੜ ਕੁਛ ਲੱਖ ਰੁਪਏ ਬਣੂਗਾ, ਤੇ ਉਹ ਪੈਸੇ ਦੀ ਸਜ਼ਾ ਦੇ ਨਾਲ ਨਾਲ ਉਸ ਦਾ ਜੁਰਮਾਨਾ। ਜਦੋਂ ਇੰਨੀ ਹਾਰਡ, ਇੰਨੀ ਸਖਤ ਸਜ਼ਾ ਹੋਊਗੀ ਤੇ ਸਾਹਮਣੇ ਵਾਲਾ ਡਰੂਗਾ। ਇੱਥੇ ਲੋਕ ਡਰਦੇ ਨਹੀਂ ਹੈ। ਜਦੋਂ ਅਗਲਾ ਕਹਿੰਦਾ ਫੜੇ ਵੀ ਗਏ। ਹੁਣ ਤੁਸੀਂ ਦੇਖਿਆ ਪਿੱਛੇ ਜੇ ਮੈਂ ਦੇਖਿਆ ਕਿ ਜਿਹੜੇ ਲੋਕ ਆਏ ਹੈ, ਇਹ ਛੋਟੀ ਛੋਟੀ ਉਮਰਾਂ ਦੇ ਨੇ, ਇਹ ਬਹੁਤ ਘੱਟ ਪੜ੍ਹੇ ਲਿਖੇ ਨੇ, ਸਿਰਫ ਇਹਨਾਂ ਨੂੰ ਢੰਗ ਆ ਗਿਆ ਇੱਕ ਠੱਗੀ ਕਰਨ ਦਾ, ਕਿਉਂਕਿ ਲੋਕ ਥੋੜਾ ਜਲਦੀ ਫਸ ਜਾਂਦੇ ਆ ਜਾਂ ਲੋਕ ਛੇਤੀ ਪੈਨਿਕ ਹੋ ਜਾਂਦੇ। ਹੁਣ ਡਿਜੀਟਲ ਅਰੈਸਟ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਇਸ ਤਰ੍ਹਾਂ ਦਾ ਕੋਈ ਵੀ ਸਿਸਟਮ ਨਹੀਂ ਹੈ ਕਿ ਤੁਸੀਂ ਇੱਥੇ ਮੈਨੂੰ ਬੈਠੇ ਨੂੰ ਕੋਈ ਡਿਜੀਟਲ ਅਰੈਸਟ ਕਰ ਲੂਗਾ, ਕੋਈ ਨਹੀਂ ਕਰ ਸਕਦਾ। ਪਰ ਲੋਕ ਫਿਰ ਵੀ ਫਸ ਰਹੇ, ਆਏ ਦਿਨ ਕੀਤਾ ਜਾ ਰਿਹਾ।
ਉਹ ਵੀ ਜ਼ਿਆਦਾਤਰ ਪੜ੍ਹੇ ਲਿਖੇ ਲੋਕਾਂ ਨੂੰ ਉਸ ਦੇ ਵਿੱਚ ਮਤਲਬ ਜਿਹੜਾ ਹੈਗਾ ਟਾਰਗੇਟ ਕੀਤਾ ਜਾਂਦਾ ਜੀ।
ਕਿਉਂ ਡਰਦੇ ਹੋ? ਪੈਸੇ ਵਾਲੇ ਨੂੰ, ਗਰੀਬ ਬੰਦੇ ਕੋਲ ਕਿੱਥੇ ਪੈਸੇ ਹੋਵੇ? ਕੋਈ ਪੰਜ ਚਾਰ ਲੱਖ ਰੁਪਏ ਥੋੜਾ ਹੁੰਦਾ।
ਜੀ
ਅਮੀਰ ਬੰਦੇ ਕੋਲ ਪੈਸਾ ਹੁੰਦਾ, ਪੜ੍ਹੇ ਲਿਖੇ ਬੰਦੇ ਕੋਲ ਪੈਸਾ ਹੁੰਦਾ ਜਾਂ ਇਦਾਂ ਦੇ ਅਫਸਰਾਂ ਕੋਲ ਪੈਸਾ ਹੁੰਦਾ, ਤੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਤੁਸੀਂ ਦੇਖੋ ਹੌਸਲਾ ਕਿੱਡਾ ਵੱਡਾ ਬੰਦਾ, ਵੈਸੇ ਕਿਸੇ ਦੀ ਫੋਟੋ ਦੇਖ ਲੈਂਦਾ ਨਾ ਜੇ ਫੋਨ ਤੇ ਤਾਂ ਵੀ ਡਰ ਜਾਂਦਾ, ਇੱਕ ਆਈ ਪੀ ਐਸ ਦੀ ਫੋਟੋ ਦੇਖ ਲਵੇ ਤੇ ਇਹ ਲੋਕ ਸਿੱਧਾ ਆਈ ਪੀ ਐਸ ਨੂੰ ਟਾਰਗੇਟ ਕਰਦੇ ਆ। ਕੁਝ ਰਿਟਾਇਰ ਵੀ ਨੇ, ਕੁਝ ਮੌਜੂਦਾ ਵੀ ਨੇ। ਤੁਸੀਂ ਇਹ ਸਮਝੋ ਵੀ ਜੇਕਰ ਇਹ ਅੰਕੜਾ ਇੱਕ ਸੌ ਸਤਵੰਜਾ ਲੋਕਾਂ ਦਾ ਆਇਆ ਸਾਹਮਣੇ, ਤਾਂ ਕਿੰਨੇ ਲੋਕ ਉਹ ਨੇ ਜਿਨ੍ਹਾਂ ਦਾ ਅੰਕੜਾ ਹਜੇ ਤੱਕ ਸਾਹਮਣੇ ਨਹੀਂ ਆਇਆ।
ਸਾਹਮਣੇ ਨਹੀਂ ਆਇਆ ਬਿਲਕੁਲ।
ਮਤਲਬ ਉਹ ਚੁੱਪ ਕਰਕੇ ਜਿਹਨਾਂ ਨਾਲ ਪੰਜ ਦਸ ਲੱਖ ਰੁਪਏ ਠੱਗੀ ਹੋਈ ਜਾਂਦੀ, ਛੱਡ ਪਰਾਂ।
ਜੇ ਆਪਾਂ ਮਤਲਬ ਉਹਨਾਂ ਦੀ ਗੱਲ ਕਰ ਲਈਏ, ਜਿਵੇਂ ਅੰਕੜੇ ਦੀ ਗੱਲ ਕਰ ਲਈਏ, ਜਿਵੇਂ ਟੋਟਲ ਭਾਰਤ ਦੀ ਜਿੰਨੀ ਆਪਾਂ ਕਹਿ ਸਕਦੇ ਹਾਂ ਕਿ ਜਨਸੰਖਿਆ ਹੈਗੀ ਆ, ਇਕੱਲੇ ਇੰਡੀਆ ਨੂੰ ਤਾਂ ਨਹੀਂ ਟਾਰਗੇਟ ਕਰਦੇ ਹੋਣੇ, ਹੋਰ ਦੇਸ਼ਾਂ ਦੇ ਲੋਕਾਂ ਨੂੰ ਵੀ ਕਰਦੇ ਹੋਣਗੇ।
ਹੂੰ ਹਾਂ, ਹੋਰ ਦੇਸ਼ਾਂ ਦੇ ਬਿਲਕੁਲ
ਤਾਂ ਜਿਹੜਾ ਉਹਨਾਂ ਦਾ ਅੰਕੜਾ ਉਹ ਮੈਨੂੰ ਲੱਗਦਾ ਵੀ ਸ਼ਾਇਦ ਆਪਣੇ ਬੋਲਣ ਦੀ ਆਪਾਂ ਕਹਿ ਸਕੀਏ ਇੱਕ ਵਰਡ ਸ਼ਬਦ ਆ, ਉਸ ਤੋਂ ਵੀ ਪਾਰ ਹੋ ਜਾਂਦਾ ਹੋਊਗਾ ਜਿੰਨੀ ਉਹ ਦਿਨ ਦੀ ਕਮਾਈ ਕਰਦੇ ਹੋਣਗੇ ਪਰ ਡੇ ਦੀ ਗੱਲ ਕਰੀਏ ਜੀ।
ਹੋ ਜਾਂਦਾ। ਬਿਲਕੁਲ ਬਿਲਕੁਲ। ਦੇਖੋ ਇਹ ਤਾਂ ਸਾਹਮਣੇ ਆ ਜਾਂਦਾ, ਜਿਹੜੀ ਚੀਜ਼ ਸਾਹਮਣੇ ਨਹੀਂ ਆਉਂਦੀ ਉਹ ਕਿਸੇ ਵੀ ਖਾਤੇ ਦੇ ਵਿੱਚ ਨਹੀਂ ਹੈਗੀ। ਫਿਰ ਬਹੁਤ ਸਾਰੇ ਲੋਕ ਜਿਹੜੇ ਗਰੀਬ ਤਬਕੇ ਨਾਲ ਤਾਲੁਕ ਰੱਖਦੇ ਆ ਜਾਂ ਮਿਡਲ ਕਲਾਸ ਨੇ, ਜਿਨ੍ਹਾਂ ਨਾਲ ਪੰਜਾਹ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦੀ ਠੱਗੀ ਵੀ ਹੁੰਦੀ ਹੈ। ਸੋ ਇਹ ਠੱਗੀਆਂ ਲਗਾਤਾਰ ਵੱਧ ਰਹੀਆਂ। ਉਸ ਦਾ ਮੁੱਖ ਕਾਰਨ ਇਹੀ ਹੈ ਕਿ ਜਿਹੜੀ ਸਜ਼ਾ ਉਹ ਬਹੁਤ ਘੱਟ ਹੈ ਤੇ ਬਹੁਤ ਲੇਟ ਹੁੰਦੀ ਹੈ। ਇਹ ਬੰਦੇ ਫੜ ਦੇ ਵਿੱਚ ਨਹੀਂ ਆਉਂਦੇ ਕਿਉਂਕਿ ਐਫਰਟਸ ਜਿਹੜੇ ਆ ਉਹ ਬਹੁਤ ਘੱਟ ਹੁੰਦੇ ਆ, ਜਾਂ ਸਾਡੇ ਲੋਕ ਸ਼ਿਕਾਇਤ ਦੇਣ ਤੋਂ ਹੀ ਡਰੀ ਜਾਂਦੇ ਆ ਕਿ ਅਸੀਂ ਸ਼ਿਕਾਇਤ ਕਿਉਂ ਦਈਏ, ਕਿਵੇਂ ਦਈਏ।
ਆ ਜਿਵੇਂ ਆਪਾਂ ਪਹਿਲਾਂ ਵੀ ਇੱਕ ਮਤਲਬ ਐਪੀਸੋਡ ਕੀਤਾ ਸੀਗਾ, ਉਹਦੇ ਵਿੱਚ ਆਪਾਂ ਇਹ ਵੀ ਮਤਲਬ ਆਪਾਂ ਗੱਲਬਾਤ ਕੀਤੀ ਸੀਗੀ ਕਿ ਜਿਵੇਂ ਬਾਹਰ ਜਾਂਦਾ ਕੋਈ ਬੱਚਾ ਤੁਹਾਡਾ, ਤੁਹਾਡਾ ਬੱਚਾ ਬਾਹਰ ਅਰੈਸਟ ਹੋ ਗਿਆ ਜੀ, ਪੈਸੇ ਭੇਜੋ ਜੀ, ਜਾਂ ਤੁਹਾਡਾ ਮੈਂ ਤੇਰਾ ਫਲਾਣਾ ਰਿਸ਼ਤੇਦਾਰ ਬੋਲਦਾ, ਤੈਨੂੰ ਮੈਂ ਪੰਜ ਲੱਖ ਪਾਉਣਾ, ਤੂੰ ਪਹਿਲਾਂ ਇਹ ਕਰ ਪੱਚੀ ਹਜ਼ਾਰ ਪਾ।
ਹੂੰ ਹਾਂ ਹੂੰ ਇਹ ਤਾਂ ਅੱਜ ਵੀ ਆਉਂਦੀਆਂ। ਉਹ ਦੇਖੋ ਕਿੰਨਾ ਮੂਰਖ, ਕਿੰਨਾ ਈਜ਼ੀ ਮੂਰਖ ਬਣਾਉਂਦਾ ਬੰਦੇ ਨੂੰ। ਹੈਲੋ, ਹਾਂ ਬਈ ਪਛਾਣ ਲਿਆ? ਉਹ ਕਹਿੰਦਾ ਨਹੀਂ ਨਹੀਂ ਪਛਾਣ ਫਿਰ। ਅੱਛਾ, ਆਪਾਂ ਨੂੰ ਖੁਦ ਨੂੰ ਪੁੱਛ ਰਿਹਾ ਉਹ ਕਿ ਜੀ ਤਾਂ ਦੱਸ ਫਿਰ ਤੇਰਾ ਕੌਣ ਬਾਹਰ ਗਿਆ ਹੋਇਆ?
ਹੂੰ
ਤੇ ਆਪਾਂ ਉਹ ਬਲਜੀਤ, ਉਹ ਆਹ ਨਹੀਂ ਆਹ ਆਹ ਉਹ ਹਾਂ ਮੈਂ ਹੀ ਬੋਲਦਾ। ਉਹ ਫਿਰ ਤੁਹਾਨੂੰ ਕਹਿ ਕੂ ਕੇ ਕਹਿੰਦਾ ਮੈਂ ਤੇਰੇ ਅਕਾਊਂਟ 'ਚ ਪੈਸੇ ਪਵਾਉਣੇ, ਆਪਣਾ ਅਕਾਊਂਟ ਨੰਬਰ ਦੇ।
ਜੀ,
ਬੰਦਾ ਫਟਾਫਟ ਦਿੰਦਾ ਵੀ ਚੱਲ ਕੋਈ ਨਹੀਂ, ਜੇ ਨਹੀਂ ਵੀ ਜਾਣਦਾ ਪੈਸੇ ਆ ਹੀ ਰਹੇ, ਇਹ ਨਹੀਂ ਪਤਾ ਵੀ ਤੁਹਾਡੀ ਡਿਟੇਲ ਲੈ ਕੇ ਉਹਨੇ ਮੁੜ ਕੇ ਤੁਹਾਡੇ ਸਾਰੇ ਪੈਸੇ ਕੱਢ ਲੈਣੇ ਆ।
ਪੈਸੇ ਆ ਹੀ ਰਹੇ ਨੇ, ਕੱਢ ਲੈਣੇ।
ਸੋ ਇਦਾਂ ਦਾ ਮੂਰਖ ਵੀ ਬਣਾਇਆ ਜਾਂਦਾ।
ਕਈ ਇਹਦੇ ਵਿੱਚ ਕਈ ਖੁਸ਼ ਹੋ ਕੇ ਕਹਿੰਦੇ ਨੇ ਮੈਂ ਤੇਰੇ ਕੋਲ ਪੰਜ ਲੱਖ ਪਾਉਣਾ, ਤੂੰ ਐਂ ਕਰ ਮੈਨੂੰ ਅਕਾਊਂਟ ਨੰਬਰ ਦੇ, ਯਾਰ ਪੈਸੇ ਪੈ ਨਹੀਂ ਰਹੇ, ਤੂੰ ਐਂ ਕਰ ਵੀਹ ਹਜ਼ਾਰ ਪਾ ਤਾਂ ਤੇਰੇ ਅਕਾਊਂਟ 'ਚ ਪੈਸੇ ਆਣਗੇ।
ਹੂੰ ਹੂੰ ਹਾਂ, ਇਦਾਂ ਹੀ ਉਹ ਵੀਹ ਹਜ਼ਾਰ ਤੋਂ ਵੀ ਚਲਾ ਜਾਂਦਾ। ਸੋ ਆਪਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਉਹ ਬੰਦਾ ਮੈਨੂੰ ਕਹਿ ਰਿਹਾ ਵੀ ਤੂੰ ਕੌਣ ਹੈ, ਮੈਂ ਬੋਲ ਰਿਹਾ, ਤੂੰ ਮੇਰਾ ਨਾਂ ਪਛਾਣ, ਮੈਂ ਕਿਹੜੀ ਕੰਟਰੀ। ਤੁਸੀਂ ਐਵੇਂ ਕਹਿ ਦੋ। ਇੱਕ ਦਿਨ ਮੈਨੂੰ ਪਾਕਿਸਤਾਨ ਦੇ ਨੰਬਰ ਤੋਂ ਫੋਨ ਆ ਗਿਆ, ਮੈंने ਫੋਨ ਚੱਕ ਲਿਆ, ਮੈਨੂੰ ਕਹਿੰਦਾ ਹਾਂ ਪਛਾਣ ਲਿਆ ਵੀਰੇ? ਮੈਂ ਕਿਹਾ ਲੈ। ਉਹ ਮੈਂ ਕਿਹਾ ਯਾਰ ਤੂੰ ਕੈਨੇਡਾ ਤੋਂ ਬੋਲਦਾ? ਕਹਿੰਦਾ ਲੈ ਤੂੰ ਮੈਂ ਪਹਿਲੇ ਝੱਟੇ 'ਚ ਪਛਾਣ ਲਿਆ। ਉਹ ਮੈਂ ਕਿਹਾ ਨੰਬਰ ਤਾਂ ਪਾਕਿਸਤਾਨ ਦਾ ਗੁਰੂ, ਧਿਆਨ ਨਾਲ ਗੱਲ ਕਰ। ਉਹਨੇ ਫੋਨ ਕੱਟਤਾ। ਮਤਲਬ ਜਦੋਂ ਅਸੀਂ ਅਵੇਅਰ ਹੋ ਕੇ ਗੱਲ ਕਰਾਂਗੇ, ਜਦੋਂ ਅੱਛਾ ਬਜ਼ੁਰਗਾਂ ਨੂੰ ਜਿਹੜੇ ਰਿਟਾਇਰ ਨੇ ਉਹਨਾਂ ਨੂੰ ਕਿਉਂ ਫਸਾਇਆ ਜਾਂਦਾ? ਉਹਨਾਂ ਦੇ ਬੱਚਿਆਂ ਦਾ ਹਵਾਲਾ ਦੇ ਕੇ, ਤੁਹਾਡਾ ਫਲਾਣਾ ਬੱਚਾ ਜੀ ਆਸਟ੍ਰੇਲੀਆ, ਉਹ ਡਿਟੇਲ ਲੈ ਲੈਂਦੇ ਆ। ਡਿਟੇਲ ਲੈਣ ਤੋਂ ਬਾਅਦ ਜਦੋਂ ਕਾਲ ਕਰਦੇ ਆ, ਬੰਦੇ ਨੂੰ ਕੌਨਫੀਡੈਂਸ 'ਚ ਲੈ ਲੈਂਦੇ ਆ। ਹੁਣ ਜਿਹੜੀ ਮੈਂ ਇੱਕ ਗੱਲ ਕਰ ਰਿਹਾ, ਉਸ ਦੇ ਵਿੱਚ ਉਹਨੂੰ ਕਿਹਾ ਗਿਆ ਤੇਰਾ ਹਵਾ ਹਵਾਲਾ ਦੇ ਨਾਲ ਤੇਰਾ ਬੰਦਾ ਜਿਹੜਾ ਫੜਿਆ ਗਿਆ ਜੀ, ਉਹ ਹਵਾਲਾ ਦਾ ਕੰਮ ਕਰ ਰਿਹਾ ਸੀ, ਉਸ ਦੇ ਕੋਲ ਨਸ਼ਾ ਫੜਿਆ ਗਿਆ ਜੀ, ਉਸ ਕੋਲ ਵੈਪਨ ਫੜਿਆ ਗਿਆ, ਉਹ ਡਰ ਗਿਆ, ਫਟਾਫਟ ਆਪਣਾ ਕੱਪੜੇ ਚੱਕ, ਲੈਪਟਾਪ ਚੱਕ, ਹੋਟਲ ਚਲਾ ਜਾ। ਹੋਟਲ ਚਲਾ ਗਿਆ, ਉੱਥੇ ਫਿਰ ਉਸ ਤੋਂ ਪੈਸੇ ਟ੍ਰਾਂਸਫਰ ਕਰਾਏ ਗਏ। ਈਵਨ ਉਹ ਬੰਦਾ ਬੈਂਕ ਜਾ ਕੇ ਵੀ ਪੈਸੇ ਟ੍ਰਾਂਸਫਰ ਕਰ ਰਿਹਾ ਸੀ, ਈਵਨ ਉਹਨੇ ਲੋਕਾਂ ਤੋਂ ਮੰਗ ਕੇ ਵੀ ਪੈਸੇ ਪਾਏ ਆ। ਮਤਲਬ ਇੰਨਾ ਕਮਲਾ ਉਹ ਬੰਦਾ ਹੋਇਆ ਕਿ ਉਸਨੇ ਤੀਹ ਬੱਤੀ ਲੱਖ ਰੁਪਏ ਆਪਣਾ ਐਂ ਦੇਤਾ ਤੇ ਮੁੜ ਕੇ ਉਹ ਲੜੀ ਰੋਈ ਜਾਂਦਾ, ਲੜੀ ਜਾਂਦਾ, ਕੀ ਮਿਲਣਾ? ਕੁਝ ਨਹੀਂ ਮਿਲਣਾ।
ਬਿਲਕੁਲ, ਜਿਵੇਂ ਮੈਂਟਲੀ ਮਤਲਬ ਉਹਨੂੰ ਜ਼ਿਆਦਾ ਹੈਗਾ ਜਿਹੜਾ ਉਸ ਦੇ ਉੱਪਰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈਗਾ, ਉਸ ਤੋਂ ਬਾਅਦ ਜਿਹੜੇ ਪੈਸੇ ਦਿੱਤੇ ਜਾਂਦੇ ਨੇ। ਔਰ ਦੂਜੀ ਗੱਲ ਕਰੀਏ, ਛੋਟੀ ਛੋਟੀ ਅਮਾਉਂਟ ਦੀ ਗੱਲ ਕਰ ਲਈਏ, ਚਾਹੇ ਪੰਜ ਹਜ਼ਾਰ ਦੀ ਅਮਾਉਂਟ ਦੀ ਗੱਲ ਕਰ ਲਈਏ, ਜੇ ਪੰਜ ਹਜ਼ਾਰ ਮਲਟੀਪਲਾਈ ਉਹਨਾਂ ਨੇ ਸੌ ਲੋਕਾਂ ਨੂੰ ਟਾਰਗੇਟ ਕੀਤਾ ਤਾਂ ਆਪਾਂ ਗੱਲ ਕਰੀਏ ਤਾਂ ਪੰਜ ਲੱਖ ਰੁਪਏ ਹੋ ਗਿਆ ਜੀ।
ਹਾਂ
ਉਸ ਤੋਂ ਬਾਅਦ ਇਹ ਪੰਜ ਲੱਖ ਰੁਪਏ ਵੀ ਬਹੁਤ ਛੋਟੀ ਅਮਾਉਂਟ ਹੈ, ਜਦੋਂ ਪੰਜ ਪੰਜ ਲੱਖ ਰੁਪਏ ਅੱਗੇ ਸੌ ਨਾਲ ਗੁਣਾ ਕਰਦੇ ਹਾਂ, ਅੱਗੇ ਸੌ ਨਾਲ ਗੁਣਾ ਕਰਦੇ ਹਾਂ ਤਾਂ ਇਹ ਮਹਾਰਾਜ
ਭਾਜੀ, ਇੱਕ ਇੱਕ ਬੰਦਾ ਕਰੋੜਾਂ ਦੀ ਨਾ, ਹੁਣ ਸਾਬਕਾ ਆਈ ਜੀ ਅੱਠ ਕਰੋੜ ਕੁਛ ਲੱਖ ਰੁਪਏ ਦੀ ਠੱਗੀ ਹੋਈ ਹੈ। ਮੇਰੀ ਕਰਨਲ ਦੀ ਮੈਂ ਗੱਲ ਕਰਦਾ, ਉਹਨਾਂ ਦਾ ਤਿੰਨ ਕਰੋੜ ਕੁਛ ਰੁਪਏ ਦੀ ਠੱਗੀ ਹੋਈ ਹੈ। ਡਿਜੀਟਲ ਅਰੈਸਟ ਅਠਵੰਜਾ ਲੱਖ ਰੁਪਏ ਠੱਗੀ ਹੋਈ ਹੈ। ਇਸ ਤਰ੍ਹਾਂ ਕਰੋੜਾਂ ਰੁਪਏ ਦੀਆਂ ਠੱਗੀਆਂ ਦੇ ਬਹੁਤ ਸਾਰੇ ਮਾਮਲੇ ਆ। ਅਸੀਂ ਇੱਕ ਸੌ ਸਤਵੰਜਾ ਬੰਦੇ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੇ ਅਜਿਹੇ ਡਾਟੇ ਨੇ ਜਿਹੜੇ ਸਾਹਮਣੇ ਹੀ ਨਹੀਂ ਆਏ। ਇਸ ਕਰਕੇ ਬਹੁਤ ਵੱਡਾ ਇਹ ਨੈਟਵਰਕ ਹੈ। ਦੇਖੋ, ਵੱਡੇ ਮਾਮਲੇ ਦੇ ਵਿੱਚ ਇਹ ਫੜੇ ਜਾਂਦੇ, ਛੋਟੇ ਮਾਮਲੇ ਤਾਂ ਕੰਪਲੇਂਟ ਹੀ ਨਹੀਂ ਦਰਜ ਹੁੰਦੀ ਇਹਨਾਂ ਦੀ। ਤੁਸੀਂ ਦੇਖ ਲਓ, ਪਹਿਲਾਂ ਤਾਂ ਬੰਦਾ ਨਹੀਂ ਜਾਂਦਾ, ਜੇ ਚਲਾ ਜਾਊਗਾ ਦਰਜ ਨਹੀਂ ਹੋਣੀ, ਦਰਜ ਹੋਗੀ ਤਾਂ ਲੱਭਣਾ ਨਹੀਂ, ਉਹ ਮਹੀਨਾ ਦੋ ਮਹੀਨੇ ਧੱਕੇ ਖਾ ਕੇ ਫਿਰ ਹਟ ਜਾਂਦਾ। ਪਰ ਸਵਾਲ ਤਾਂ ਹੁਣ ਇੱਥੇ ਤੁਹਾਡਾ ਉਹੀ ਖੜਾ ਹੋ ਗਿਆ ਵੀ ਆਈ ਏ ਐਸ ਪੀ ਸੀ ਐਸ ਨਾਲ ਜੇਕਰ ਇਹ ਬੰਦੇ ਕਰ ਸਕਦੇ ਠੱਗੀ, ਤਾਂ ਫਿਰ ਆਮ ਬੰਦੇ ਦੀ ਕੀ ਵੈਲਿਊ ਹੈ? ਇੱਥੇ ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਵੀ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਨਿਯਮ ਬਣਾਏ ਜਾਣ। ਜਿਹੜੇ ਲੋਕ ਬੈਂਕ ਦੇ ਵਿੱਚ ਨਕਲੀ ਦਸਤਾਵੇਜ਼ ਲਗਾ ਰਹੇ ਹੈ, ਨਕਲੀ ਅਕਾਊਂਟ ਖੋਲ ਰਹੇ ਹੈ, ਸਭ ਤੋਂ ਪਹਿਲਾਂ ਉਹਨਾਂ ਦੇ ਲਈ ਸਖਤ ਸਜ਼ਾ ਹੋਵੇ ਕਿ ਬੰਦੇ ਨੂੰ ਫਿਕਰ ਹੋਵੇ ਵੀ ਮੇਰਾ ਅਕਾਊਂਟ ਕਿਸ ਤਰ੍ਹਾਂ ਦਾ ਤੇ ਕੌਣ ਇਸ ਨੂੰ ਗਲਤ ਯੂਜ਼ ਕਰ ਰਿਹਾ। ਉਹ ਪੈਸੇ ਲੈ ਕੇ ਯੂਜ਼ ਕਰਨ ਦਿੰਦੇ ਆ ਨਾ, ਬਾਅਦ ਦੇ ਵਿੱਚ ਲੱਭੀ ਜਾਓ, ਉਹ ਲੱਭਦੇ ਹੀ ਨਹੀਂ ਹੈ।
ਬਿਲਕੁਲ।
ਮਤਲਬ ਸਾਰਾ ਮਿਲ ਜੁਲ ਕੇ ਕੰਮ ਚੱਲਦਾ। ਕੁਝ ਲੋਕ ਇਨੋਸੈਂਟ ਵੀ ਵਿੱਚ ਇਨਵੋਲਵ ਹੋ ਜਾਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਦਿਹਾੜੀ ਤੇ ਹੁੰਦੇ ਆ। ਸੋ ਇਦਾਂ ਦੇ ਲੋਕ ਇਕੱਠੇ ਹੋ ਕੇ ਕੰਮ ਕਰਦੇ ਆ।
ਇਹ ਕੰਮ ਕਰਨਾ ਇੰਨਾ ਸੌਖਾ ਵੀ ਨਹੀਂ, ਪਰ ਇਹ ਬਹੁਤ ਮੁਸ਼ਕਲ ਹੈ। ਇਸ ਦੇ ਉੱਤੇ ਸਖਤੀ ਕਰੋਗੇ ਤਾਂ ਇਸ ਦਾ ਨੈਕਸਸ ਜਿਹੜਾ ਹੈ ਉਹ ਤੋੜਿਆ ਜਾ ਸਕਦਾ।
ਬਿਲਕੁਲ, ਤਾਂ ਜ਼ਰੂਰ ਇਸ ਚਰਚਾ ਦੇ ਉੱਪਰ, ਵਿਸ਼ੇ ਦੇ ਉੱਪਰ ਚਰਚਾ ਵੀ ਬਹੁਤ ਵੱਡੀ ਹੋਈ, ਪਰ ਗੱਲ ਉਹੀ ਹੈ ਕਿ ਇੱਕ ਆਈ ਏ ਐਸ ਅਫਸਰ ਦੀ ਗੱਲ ਕਰ ਲਈ, ਇੱਕ ਆਈ ਪੀ ਐਸ ਅਫਸਰ ਦੀ ਗੱਲ ਕਰ ਲਈਏ, ਇਹ ਉਹ ਅਫਸਰ ਨੇ ਜਿਹੜੇ ਸਾਰੇ ਟੈਸਟ ਪਾਸ ਕਰਨ ਤੋਂ ਬਾਅਦ, ਇੰਨੀ ਪੜ੍ਹਾਈ ਕਰਨ ਤੋਂ ਬਾਅਦ, ਇੰਨੇ ਲੋਕਾਂ ਤੇ ਵਿਚਰਨ ਤੋਂ ਬਾਅਦ, ਇੰਨੀ ਇੰਟਰਵਿਊਜ਼ ਦੇਣ ਤੋਂ ਬਾਅਦ ਕਲੀਅਰ ਕਰਦੇ ਨੇ। ਜੇ ਅਜਿਹੇ ਲੋਕ ਜਿਹੜੇ ਹੈਗੇ ਨੇ ਉਹ ਠੱਗੀ ਦਾ ਸ਼ਿਕਾਰ ਹੋ ਸਕਦੇ ਨੇ, ਤਾਂ ਫਿਰ ਆਮ ਲੋਕਾਂ ਦਾ ਕੀ ਬਣੂਗਾ? ਇਹਦੇ ਉੱਪਰ ਸਰਕਾਰ ਨੂੰ ਜਿਹੜੀ ਹੈ ਚਿੰਤਾ ਜ਼ਰੂਰ ਜਿਹੜੀ ਜ਼ਾਹਿਰ ਕਰਨੀ ਚਾਹੀਦੀ ਹੈ। ਇਸ ਵਿਸ਼ੇ ਨੂੰ ਵੱਧ ਚੜ੍ਹ ਕੇ ਲੋਕਾਂ ਦੇ ਨਾਲ ਜਿਹੜਾ ਹੈਗਾ ਕਲੀਅਰ ਕਰਨਾ ਚਾਹੀਦਾ ਹੈਗਾ ਔਰ ਉਹਨਾਂ ਨੂੰ ਦੱਸਣਾ ਵੀ ਚਾਹੀਦਾ ਕਿ ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਫੋਨ ਆਉਂਦਾ, ਕੋਈ ਐਪਲੀਕੇਸ਼ਨ ਆ ਜਾਂ ਕੋਈ ਤੁਹਾਡੇ ਕੋਲ ਇਨਵੈਸਟ ਕਰਾ ਰਿਹਾ, ਘੱਟੋ ਘੱਟ ਤੁਹਾਡਾ ਉਹ ਬੰਦਾ ਜਾਣ ਪਹਿਚਾਣ ਦਾ ਤਾਂ ਹੋਣਾ ਚਾਹੀਦਾ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਹ ਬੰਦਾ ਸਾਡਾ ਪੈਸੇ ਇਸ ਜਗ੍ਹਾ ਤੇ ਲਵਾ ਰਿਹਾ ਆ, ਇਹਦਾ ਘਰ ਆ, ਆ ਇਹਨੂੰ ਮੈਂ ਜਾਣਦਾ। ਜਿਸ ਬੰਦੇ ਨੂੰ ਆਪਾਂ ਜਾਣਦੇ ਹੀ ਨਹੀਂ, ਫੋਨ ਦੇ ਉੱਪਰ ਆਪਾਂ ਪੈਸੇ ਲਗਾ ਦਿੰਦੇ ਆ, ਤਾਂ ਉਸ ਦੇ ਵਿੱਚ ਗਲਤੀ ਆਪਣੀ ਸਭ ਤੋਂ ਪਹਿਲਾਂ ਮੰਨਦੇ ਹਾਂ ਆਪਾਂ, ਕਿਉਂਕਿ ਆਪਣੀ ਜਿਸ ਬੰਦਾ ਉਹ ਇਨਵੈਸਟ ਕਰ ਰਿਹਾ, ਕਿਉਂਕਿ ਉਹ ਦੂਜੇ ਬੰਦੇ ਤੇ ਯਕੀਨ ਕਰ ਰਿਹਾ, ਉਹ ਯਕੀਨ ਨੂੰ ਤੋੜਦੇ ਨੇ ਤੇ ਲੱਖਾਂ ਕਰੋੜਾਂ ਰੁਪਏ ਦੀਆਂ ਠੱਗੀਆਂ ਲਾਉਂਦੇ ਨੇ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth tv Punjab.